ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦਿਨ ਹੈਗਾ ਜੀ ਇੱਕ ਤਰੀਕ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਵੋਟਾਂ ਪੈ ਰਹੀਆਂ ਨੇ। ਅਸੀਂ ਸਵੇਰੇ ਵੋਟਾਂ ਪਾਏ ਆਏ ਸੀ। ਇਸ ਵਾਰ ਹਸਪ੍ਰੀਤ ਦੀ ਵੋਟ ਬਣੀ ਹੋਈ ਹੈ ਜੀ, ਪਹਿਲੀ ਵਾਰ ਵੋਟ ਪਾਈ ਹੈ ਉਹਨੇ। ਤੇ ਉਸ ਤੋਂ ਬਾਅਦ ਮੈਂ ਨਾ ਕੱਲ੍ਹ ਦਵਾਈ ਲੈਣ ਵਗ ਗਈ, ਮੈਨੂੰ ਬਹੁਤ ਔਖਾ ਹੋਇਆ ਸਰੀਰ। ਇੱਕ ਤਾਂ ਗਰਮੀ ਜ਼ਿਆਦਾ ਸੀਗੀ ਤੇ ਇੱਕ ਉਹਨਾਂ ਨੇ ਪਤਾ ਨਹੀਂ ਕੀ ਲੱਤ ਦੇ ਵਿੱਚੋਂ ਬਲੱਡ ਜਿਹਾ ਕੱਢਿਆ। ਉਹ ਕਹਿੰਦੇ ਗੰਦਾ ਖੂਨ ਹੈ ਵੀ ਗੰਢਾਂ ਬਣੀਆਂ ਪਈਆਂ ਨੇ, ਇਹਦੇ ਕਰਕੇ ਪੇਨ ਨਹੀਂ ਹਟ ਰਿਹਾ। ਉਦੋਂ ਤਾਂ ਕੁਛ ਇੰਨਾ ਪਤਾ ਨਹੀਂ ਲੱਗਿਆ, ਥੋੜ੍ਹਾ ਮੋਟਾ ਪੇਨ ਹੋਇਆ। ਹੁਣ ਬਾਅਦ ਦੇ ਵਿੱਚ ਲੱਤ ਹੈ ਜਿਹੜੀ ਪਤਾ ਨਹੀਂ ਡੋਲ ਡੂਲ ਪੈ ਗਈ। ਅਸੀਂ ਗਏ ਬੱਸ 'ਤੇ ਸੀ, ਤਾਂ ਕਰਕੇ ਇਹ ਬਹੁਤ ਅੰਬੀ ਪਈ ਹੈ, ਬੁਖਾਰ ਵਾਲਿਆਂ ਵਾਂਗੂ ਹੋਇਆ ਪਿਆ। ਮੈਂ ਸਵੇਰੇ ਅਸੀਂ ਵੋਟ ਪਾ ਕੇ ਆ ਕੇ ਸਾਢੇ ਕੁ ਦਸ ਵਜੇ ਸੌਂ ਗਏ। ਹੁਣ ਉੱਠਿਆ ਜੀ ਤਿੰਨ ਵਜੇ। ਚਾਹ ਬਣਾਈ ਮੈਂ, ਰੋਟੀ ਬਣਾਈ ਬੱਚਿਆਂ ਨੇ, ਬਸ ਮੈਂ ਤੇ ਹਸਪ੍ਰੀਤ ਨਹੀਂ ਖਾਧੀ ਤੀ, ਪਿੰਦਰ ਨੇ ਬਿਸਕਟ ਖਾ ਲਏ। ਹੁਣ ਸਾਢੇ ਤਿੰਨ ਹੋ ਗਏ। ਮੌਸਮ ਹੈ ਜਿਹੜਾ ਕੱਲ੍ਹ ਰਾਤ ਤੋਂ ਹੀ ਥੋੜ੍ਹੀ ਥੋੜ੍ਹੀ ਬੱਦਲਵਾਈ ਹੈ, ਹੁਣ ਰੱਬ ਗੱਜੀ ਜਾਂਦਾ, ਬੱਦਲ ਹੋਇਆ ਪਿਆ ਪੂਰਾ, ਪਰ ਸੇਕ ਬਹੁਤ ਆ ਰਿਹਾ। ਪਹਿਲਾਂ ਹਨੇਰੀ ਦਾ ਹੀ ਮਾਹੌਲ ਆ, ਪਹਿਲਾਂ ਹਨੇਰੀ ਆਊਗੀ ਦੇਖੋ, ਫਿਰ ਬਾਅਦ ਦੇ ਵਿੱਚ ਮੀਂਹ ਆਊਗਾ। ਅਤੇ ਵਧੀਆ ਗੱਲ ਹੈ ਜੀ, ਮੀਂਹ ਪੈ ਜੇ, ਮੱਚੇ ਪਏ ਹਾਂ, ਮਾੜਾ ਮੋਟਾ ਠੰਡੇ ਹੋ ਜਾਂਗੇ। ਅੱਜ ਸਰਦਾਰ ਜੀ ਸਵੇਰੇ ਸੰਨੀ ਵੀ ਨਹੀਂ ਪਾ ਕੇ ਗਏ, ਉਹ ਲੇਟ ਹੋ ਗਏ, ਖੇਤ ਮੱਕੀ 'ਤੇ ਸਪਰੇਅ ਕਰਨ ਲੱਗ ਗਏ। ਮੈਂ ਅੰਦਰ ਬੈਠੀ ਬੈਠੀ ਨੇ ਫਲੀਆਂ ਚੀਰਤੀਆਂ ਜੀ, ਕੁਛ ਥੋੜ੍ਹੀਆਂ ਕੁ ਬਚ ਗਈਆਂ, ਜ਼ਿਆਦਾ ਸੀਗੀਆਂ ਇੰਨੀਆਂ। ਫਿਰ ਇੱਧਰ ਦੁਪਹਿਰ ਦੇ ਖਾਣੇ ਦੇ ਭਾਂਡੇ ਦੇਖ ਲਓ, ਸਿੰਕ ਭਰਿਆ ਪਿਆ। ਇਹ ਆਪਾਂ ਪਰਬ ਕਿਆਂ ਨੂੰ ਦੇ ਦਾਂਗੇ, ਉਹਨਾਂ ਦੇ ਹਜੇ ਸਬਜ਼ੀ ਲੱਗਣ ਨਹੀਂ ਲੱਗੀ। ਆਪਣੇ ਹੁਣ ਵਾਧੂ ਹੈ ਜੀ, ਕੱਦੂ ਪਿਆ ਹਜੇ, ਭਰਿੰਡੀਆਂ ਵੀ ਬਹੁਤ ਨੇ। ਹੁਣ ਦਸ ਪੰਦਰਾਂ ਦਿਨ ਸਬਜ਼ੀ ਹੈ ਜਿਹੜੀ ਬਹੁਤ ਲੱਗੂਗੀ। ਇਸ ਕਰਕੇ ਪਤਾ ਨਹੀਂ ਮੈਂ ਦੇਖੀ ਸਿਲੰਡਰ ਖਤਮ ਹੋ ਗਿਆ ਸੀ, ਸਿਲੰਡਰ ਲਾਇਆ, ਉਹਦੇ ਵਿੱਚੋਂ ਸਮੈਲ ਜਿਹੀ ਆ ਰਹੀ ਹੈ, ਦੋ ਤਿੰਨ ਵਾਰ ਠੀਕ ਵੀ ਕਰਤਾ, ਸਰਦਾਰ ਜੀ ਤੋਂ ਲੋਟ ਕਰਾਵਾਂਗੇ। ਹੁਣ ਮੈਂ ਪਿੰਦਰ ਨੂੰ ਲਾਉਂਦੀ ਹਾਂ, ਨਾਲ ਅਸੀਂ ਸੰਨੀ ਪਾਉਂਦੇ ਹਾਂ ਜੀ, ਮੱਝਾਂ ਬੰਨ੍ਹਦੇ ਹਾਂ। ਉਸ ਤੋਂ ਬਾਅਦ ਆਪਾਂ ਨੇ ਜਾਣਾ ਜੀ ਸ਼ਾਮ ਨੂੰ ਪੰਜ ਵਜੇ ਬਾਜ਼ਾਰ, ਅਤੇ ਸੂਟ ਸਾਟ ਫੜ ਕੇ ਵੀ ਲਿਆਉਣੇ ਨੇ, ਕੁਛ ਦੇ ਕੇ ਆਉਣੇ ਨੇ ਟੇਲਰ ਕੋਲ। ਕੀ ਕਰੀਏ, ਗਰਮੀ ਤੋਂ ਡਰਦੇ ਸਵੇਰੇ ਕਹਿ ਦਿੰਦੇ ਹਾਂ ਸ਼ਾਮ ਨੂੰ ਚੱਲਾਂਗੇ, ਸ਼ਾਮ ਨੂੰ ਹੋ ਜਾਂਦਾ ਸਵੇਰੇ ਚੱਲਾਂਗੇ। ਪਿੰਦਰ ਆ ਜਾ, ਸੰਨੀ ਪਾਈਏ, ਕੋਈ ਕੋਈ ਕੰਨੀ ਡਿੱਗਣ ਲੱਗ ਗਈ। ਹਾਏ ਹਾਏ, ਠੰਡੇ ਹੋ ਜਾਂਗੇ ਰੱਬਾ, ਥੋੜ੍ਹਾ ਮੋਟਾ ਤਾਂ ਪਾ ਦੇ, ਬਾਹਲੇ ਮੱਚੇ ਪਿਆ, ਜਮੀ ਬੁਰਾ ਹਾਲ ਹੋਇਆ ਪਿਆ। ਕੋਈ ਕੋਈ ਕਣੀ ਜੀ ਤਾਂ ਲੱਗ ਗਈ ਡਿੱਗਣ। ਮੌਸਮ ਬਾਹਲੀ ਬੁਰਾ ਹਾਲ ਤੀ ਗਰਮੀ ਦਾ। ਮੈਨੂੰ ਤਾਂ ਕੱਲ੍ਹ ਇੰਨਾ ਪਤਾ ਕੀ, ਤਿੰਨ ਚਾਰ ਦਿਨ ਲਗਾਤਾਰ ਫਿਰਦੇ ਰਹੇ ਜੀ ਅਸੀਂ, ਰੋਜ਼ ਬਾਜ਼ਾਰ ਵਗ ਜਾਂਦੇ, ਘਰੋਂ ਨਾਲੇ ਨੌ ਵਜੇ ਵਗ ਜਾਂਦੇ। ਦੋ ਤਿੰਨ ਦਿਨ ਹਸਪ੍ਰੀਤ ਦਾ ਕੰਮ ਸੀ ਜੀ ਇਹਦਾ, ਸੁਵਿਧਾ ਕੇਂਦਰ 'ਚ ਜਾਣਾ ਸੀ, ਕਚਹਿਰੀਆਂ ਕਚੂਰੀਆਂ ਦੇ ਕੰਮ ਕਾਫੀ ਸੀ ਇਹਦੇ, ਅਤੇ ਹਜੇ ਇੱਕ ਦਿਨ ਦਾ ਕੰਮ ਫੇਰ ਰਹਿੰਦਾ, ਤਾਂ ਕਰਕੇ ਸਾਨੂੰ ਤਾਂ ਦੋ ਵੱਜ ਜਾਂਦੇ, ਮੱਚ ਜਾਂਦੇ ਸੀ ਘਰੇ ਆਉਂਦੇ। ਕੱਲ੍ਹ ਮੈਂ ਦਵਾਈ ਲੈਣ ਵਗ ਗਈ, ਇਸ ਕਰਕੇ ਔਖਾ ਹੋ ਗਿਆ।
ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਦੇ ਵਿੱਚ। ਜੇ ਰੱਬ ਮਾੜਾ ਜਿਹਾ ਮੀਂਹ ਪਾ ਦੇ, ਪੰਜ ਚਾਰ ਦਿਨ ਠੰਡੇ ਹੋ ਜਾਣ ਐਨੇ, ਫਿਰ ਜੀਰੀ ਲੱਗਣ ਲੱਗ ਜੂਗੀ ਜੀ, ਫਿਰ ਬਾਣਾ 'ਚ ਪਾਣੀ ਛੱਡਿਆ ਜਾਊ, ਜਿਹੜੀ ਲੋ ਹੈ ਉਹ ਘੱਟ ਜੂਗੀ। ਮੱਝਾਂ ਦਾ ਵੀ ਬੁਰਾ ਹਾਲ ਹੈ, ਦੁੱਧ ਦੱਧ ਜਮਾਂ ਹਟ ਗਈਆਂ, ਹੁਣ ਮੁੱਲ ਲੈਂਦੇ ਹਾਂ। ਗਰਮੀ ਵਾਲੀ ਤੀ, ਲੋ ਜ਼ਿਆਦਾ ਪੈ ਰਹੀ ਤੀ ਹੈ ਨਾ, ਇਸ ਕਰਕੇ। ਚਲੋ ਜੀ, ਹੁਣ ਆਪਾਂ ਕਣੀਆਂ ਆ ਰਹੀਆਂ ਨੇ, ਨਹੀਂ ਪਤਾ ਹਨੇਰੀ ਆ ਜੇ, ਕੋਈ ਕੋਈ ਕਣੀ ਜੀ ਡਿੱਗਦੀ ਹੈ। ਸੰਨੀ ਪਾਉਂਦੀ ਹਾਂ ਮੈਂ ਪਿੰਦਰ ਨੂੰ ਨਾਲ ਲਾ ਕੇ, ਅਤੇ ਫਿਰ ਆਪਾਂ ਕੰਮ ਧੰਦਾ ਨਿਬੇੜ ਕੇ ਬਾਜ਼ਾਰ ਵੀ ਜਾਣਾ। ਥੋੜ੍ਹੇ ਥੋੜ੍ਹੇ ਨਾਲ ਹੀ ਟਾਈਮ ਲੱਗ ਜਾਂਦਾ, ਬਾਜ਼ਾਰ ਦੋ ਘੰਟੇ ਲੱਗ ਜਾਂਦੇ ਨੇ ਜੀ। ਪਿੰਦਰ ਆ ਜਾ, ਸੰਨੀ ਤੂੰ ਪਾਏਗਾ। ਉਂਗਲ ਮੁਸਕੀ ਤੇਰੀ ਹੋ ਗਿਆ ਉਹ ਠੀਕ ਮਰ ਗਈ। ਪਿੰਦਰ ਦਾ ਲੈਪਟਾਪ ਮਿਲ ਗਿਆ ਜੀ, ਕੱਲ੍ਹ ਚੱਲਿਆ ਨਹੀਂ, ਅੱਜ ਚੱਲ ਗਿਆ, ਇਹਨੂੰ ਖੁਸ਼ ਹੋਈ ਖੁਸ਼ੀ ਹੋਈ ਪਈ ਆ ਪੂਰੀ, ਤਿੰਨ ਸਾਲਾਂ ਬਾਅਦ ਮਿਲਿਆ। ਗੇਮ ਚੱਲ ਪਈ, ਹੋਰ ਗੇਮ ਹੀ ਲੈਣੀ ਤੀ ਤਾਂ। ਲੈ ਫੜ ਫਿਰ ਫੋਨ ਫੜ। ਹਾਏ, ਮੇਰੇ ਤਾਂ ਲੱਤ ਦੁਖੀ ਜਾਂਦੀ ਹੈ। ਕੱਟੀ ਹਾਏ ਆਪਣੀ ਇਹ ਕਣੀ ਆ ਗਈ ਸੀ ਕੋਈ ਕੋਈ। ਜੇ ਮੀਂਹ ਪੈ ਜੇ ਨਾ ਠੰਡ ਹੋ ਜੇ। ਦੇਖੀ ਮੇਰੀ ਚੱਪਲਾਂ ਕਿੱਥੇ ਨੇ, ਮੈਂ ਤਾਂ ਡੈਡੀ ਵਾਲੀਆਂ ਐਡੇ ਐਡੇ ਕੜੌਂਚੇ ਪਾਈ ਫਿਰਦੀ, ਕਸੀਆਂ ਮੈਂ ਜਮਾ। ਪਾਣੀ ਲਿਆ, ਪੈਪ ਲਾ ਦਾਂਗੇ ਨਾ
ਪੈਪ ਦਾ ਹੀ ਕਰ ਲਾ ਫਿਰ।
ਹੈਂ, ਫੇਰ ਤੂੰ ਮੈਂ ਸੰਭਲਣ ਵਾਲੇ ਗਾਲਾਂ ਕੱਢੇਂਗਾ ਪੈਪ ਲਾ। ਬੂਟੀ ਲੱਗੀ ਨੂੰ ਚੱਕਦੀ, ਨਾਲੇ ਰੋਜ਼ ਪਾਣੀ ਪਾਉਂਦੇ ਆ ਤਾਂ। ਪਾਣੀ ਹੈ ਨਹੀਂ ਟੈਂਕੀ 'ਚ। ਵਿਹੜਾ ਛਿੜਕਦੀ ਹੁਣ ਮੋਟਰ ਚਲਾ ਕੇ, ਨਾਲੇ ਆਹ ਟੱਬ ਭਰਦੇ ਠੰਡੇ ਪਾਣੀ ਦਾ, ਡੈਡੀ ਨੇ ਪੀਣਾ। ਹਾਂ, ਕਿਤੇ ਤੂੜੀ 'ਚ ਨਾ ਬਾਹਲੀ ਜ਼ਿਆਦਾ ਰੀਣ ਹੈ।
ਇਹ ਉੱਥੇ ਵਾਲੀ ਆ।
ਹੋਰ
ਖੇਤ ਵਿੱਚ ਚਾਰ ਵਾਲੇ ਟੋਏ ਚ ਪਈ ਹੋਈ ਆ।
ਉਹਨੂੰ ਨਾ ਬੋਲਦੇ ਸੁਣਦੀ ਹੈ ਕੱਟੀ ਜੀ ਨੂੰ, ਮਰਨ ਵਾਲੀ ਹੋ ਜਾਂਦੀ ਹੈ। ਆ ਗਈ ਨੇਰੀ, ਹਵਾ ਆ ਗਈ, ਸਾਰਾ ਬੱਦਲ ਲੈ ਜੂ ਟਾਲ ਕੇ ਵੀ ਪਾਏ ਜਾਣ ਦੇ ਦੋ ਭੋਰੇ ਦੱਸ ਕਣੀ ਦੇ। ਦਰਖਤ ਮੱਚੇ ਪਏ ਨੇ, ਮਾੜੇ ਠੰਡੇ ਹੋ ਜਾਣਗੇ। ਬਸ ਲੈ ਗਈ ਟਾਲ ਕੇ। ਆ ਮੱਖੀਆਂ ਜਿਹੀਆਂ ਨੂੰ ਲੈ ਜੇ ਨੇਰੀ ਚ ਭਜਾ ਕੇ ਹਵਾ ਹਵਾ।
ਇਹ ਨਹੀਂ ਜਾਂਦੀਆਂ।
ਹੋਰ ਲਹੂ ਪੀ ਰੱਖਿਆ ਇਹਨਾਂ ਨੇ।
ਗੇਟ ਖੋਲਦੇ ਕਮਰਾ ਭਰ ਜਾਂਦਾ ਲੱਗਦਾ।
ਪੰਜ ਚਾਰ ਪੰਜ ਚਾਰ ਦਿਨਾਂ ਚ ਲੈ ਜੂ। ਪਾਪਾ ਪਤਾ ਕੀ ਕਰਦਾ ਹੁੰਦਾ? ਪਾਪਾ ਵੋਟ ਪਾਉਣ ਸਾਰ ਉਹਦੀ ਮਸਲ ਦਿੰਦਾ।
ਹਾਂ, ਇਹ ਤਾਂ ਪਾਣੀ ਹੁੰਦਾ ਫਿਰ।
ਹੋਰ ਅਸੀਂ ਕਹਿੰਦੇ ਲੈ ਕੀ ਕਹਿੰਦਾ ਤੈਨੂੰ?
ਉਹਦੀ ਲੈ ਗਈ, ਲੈ ਗਈ, ਉਦੋਂ ਬਾਅਦ ਥੋੜੀ ਲਊਗੀ।
ਹੂੰ ਹੁਣ ਤਾਂ ਇਹ ਦਸ ਬਾਰਾਂ ਦਿਨ ਨਹੀਂ ਲੈਂਦਾ। ਕੀਤੀ ਵੀ ਬੁੜੀਆਂ ਚ ਭਰਤੀ ਹੋ ਗਈ ਹੁਣ। ਕਿੰਨਾ ਕਿੰਨਾ ਚਾਰ ਇੱਕ ਥਾਵੇਂ ਪਾਇਆ ਪਿਆ ਦੇਖੀ। ਓਏ ਸੈਫੀ ਕਿੱਧਰ ਫਿਰਦਾ? ਨਾ ਪਾ ਗਿਆ ਮੀਂਹ, ਧੁੱਪ ਵੀ ਕੱਢ ਲਈ ਰੱਬ ਨੇ। ਇਹਨੇ ਨਾਲ ਮੈਂ ਸਖਲਾ ਕੇ ਲਿਆਉਣੀ ਨੇ।
ਆ ਮੱਖੀਆਂ ਹੀ ਨਹੀਂ ਹਟਦੀਆਂ ਤਾਂ ਪਾਉਣ।
ਹੁਣ ਤਾਂ ਲਹੂ ਪੀ ਰੱਖਿਆ ਮੱਖੀਆਂ ਨੇ।
ਆ ਗਏ ਹੁਣ, ਇਹਨਾਂ ਨੇ ਨਾਂ ਨਹੀਂ ਲੈਤਾ ਹੁਣ।
ਉਹ ਆ ਗਈ। ਖੜ ਜਾ, ਹੱਕ ਲੈ ਇਹਨਾਂ ਨੂੰ ਗਾਹਾਂ ਜੇ ਮੂਹਰੇ ਤੁਰ ਪੈਣਗੀਆਂ। ਬਸ ਉਹ ਆ ਗਈ ਬੋਲੀ ਨਾ।
ਚਲੋ ਜਾਣ ਦੋ। ਆ ਗਈ, ਚਲੋ ਭੱਜ ਲਾ। ਇਸ ਵੋਟਾਂ ਵਿੱਚ ਹੋਰ ਇੱਧਰ ਨਹੀਂ ਮੁੜ ਗਿਆ ਦੀ, ਉਹ ਭੱਜ ਗਏ ਉੱਧਰ ਪਿੰਡ ਗਣੀ ਲੰਘ ਗਈ।
ਬਾਗੀਆਂ।
ਉਹ ਦੇ, ਉਹ ਦੇ ਕਿੰਨੀ,
ਉਹ ਇੱਧਰ ਹੀ ਲੰਘ ਜੇ ਭਰਾ ਉਹ। ਇਹ ਵੀ ਨਹੀਂ ਆਈ ਹੁਣ ਸਿੱਧੀ ਨਾ।
ਉਹ ਦੇ, ਉਹ ਦੇ ਉੱਧਰ ਦੇਖ।
ਉਹ ਆ ਰਹੀ ਇੱਧਰ ਦਾ।
ਹਾਂ ਹਾਂ ਰੇਤਾ
ਬੜਾ ਕਣੀਆਂ ਆ ਗਈਆਂ ਹੁਣ ਇੰਨਾ ਹੋਇਆ ਹੈ ਤਾਂ ਵਧੀਆ ਠੰਡ।
ਇਹਦਾ ਜੀਰੀਆਂ ਲੱਗ ਗਿਆ ਉਦੋਂ ਪਾਊਗਾ।
ਅੱਗਾ ਹਾਂ ਬਹੁਤ ਹੁੰਦੀ ਸੀ।
ਰਹਿੰਦੀ ਸੁੰਦੀ ਉਹ ਮੂਰਲੇ ਬਾਣ ਚ ਭਰਤ ਪਾਤੀ
ਓਹੋ,
ਹੈ ਮਾਰੇ, ਰਹਿੰਦੀ ਸੁੰਦੀ ਮੂਰਲੇ ਬਾਹਣ ਚ ਭਰਤ ਪਾਤੀ, ਉੱਥੋਂ ਪਾਣੀ ਵੀ ਨਹੀਂ ਲੰਘਣਾ ਹੈਗਾ ਹੁਣ।
ਇਹ ਵੀ ਆ ਗਈ।
ਹੋ ਹੋ ਮਿੱਟ ਖਾਨਾ ਤੇਰੀ ਓਏ।
ਦੇਖੋ ਜੀ, ਸਾਰਾ ਬੱਦਲ ਟਲ ਗਿਆ, ਇੰਨੀ ਤੇਜ਼ ਧੁੱਪ ਨਿਕਲੀ ਮਿੰਟ 'ਚ ਨੇਰੀ। ਹਾਏ, ਗੱਡੀ ਦਾ ਕਵਰ ਲੈ ਪੀਤੀ ਏ, ਪੀਤੀ, ਗੱਡੀ ਦਾ ਕਵਰ ਪਾਓ। ਮੈਂ ਤਾਂ ਡਰ ਗਈ, ਮਾਂ ਉਹ ਗੱਡੀ ਦਾ ਕਵਰ ਭੱਜ ਗਿਆ। ਉਹ
ਇਹ ਥੱਲੇ ਵਾਲਾ ਉਹ ਨਹੀਂ ਡਾਇਆ ਹੋਣਾ।
ਹੋਰ ਖੜਕਾ ਜਿਹਾ ਤਾਂ ਹੋਇਆ ਤੀ, ਮੈਂ ਤਾਂ ਆਖਿਆ ਕਿਤੇ ਤਾਂ ਹੀ ਭੱਜ ਗਿਆ, ਸਾਰੀ ਭਰ ਗਈ ਰੇਤੇ ਨਾਲ ਮਿੰਟ 'ਚ। ਇਹਨੂੰ ਤੁਸੀਂ ਬੰਨ ਦਿਆ ਕਰੋ ਜਦੋਂ ਕੱਢਦੇ ਹੁੰਦੇ ਹੋ। ਹਾਏ, ਹੁਣ ਤਾਂ ਮਿੰਟ 'ਚ ਆ ਜਾਂਦੀ ਹੈ, ਇਹਦਾ ਕੋਈ ਪਤਾ ਨਹੀਂ। ਮੈਂ ਡਰ ਗਈ, ਮਹਾਂ ਬੂ ਗੱਡੀ ਦਾ ਤਾਂ ਕਵਰ ਭੱਜ ਗਿਆ। ਪਰ ਇਹ ਤਾਂ ਨੇਰੀ ਥੋੜੀ ਜਿਹੀ ਆ ਜਾਂਦਾ ਹਨਾ। ਥੱਲੋਂ ਡਾ ਦੇ ਉਹ
ਆ ਨਹੀਂ ਡਾਈ ਹੈਗੀ ਥੱਲੋਂ ਪਿੱਛੇ ਵੀ
ਹੋਰ ਇਹਦੀ ਟੁਚਕਣੀ ਨਹੀਂ, ਡਾ ਦੇ। ਚਲ, ਕੀ ਕੂੜ ਕਬਾੜ ਭਰਤਾ
ਆ ਰਹੀ ਹੈ, ਪਰਪਲ ਹੋਇਆ ਸਾਰਾ ਕਵਰ।
ਮੈਂ ਫਿੱਟ ਗਿਆ ਧੁੱਪ 'ਚ। ਹੋਰ ਹੁਣ ਸਾਰ ਪਹਿਲਾਂ ਠੰਡਾ ਖੋਲ ਲਾ। ਇੰਨੀ ਸੋਹਣੀ ਠੰਡੀ ਠੰਡੀ ਹਵਾ, ਮੀਂਹ ਆ ਜੇ ਜ਼ਿਆਦੇ ਹਵਾ ਰੇਤਾ ਹੀ ਆਈ ਜਾਂਦਾ। ਲੈ, ਤਿੰਨ ਵਜੇ ਦਾ ਲੱਗਿਆ ਰੱਬ। ਕੇਰਾਂ ਜੇ ਤਾਂ ਸਾਨੂੰ ਹੈ, ਕੇਰਾਂ ਜੇ ਤਾਂ ਸਾਨੂੰ ਐਂ ਤੀ ਸੁਨਾਮ ਵੀ ਇਹ ਕਰੂ ਕੰਮ ਰੱਬ। ਗੱਲ ਕਰ ਹਟ ਗਿਆ ਹੈ। ਹਵਾ ਚੱਲੀ ਜਾਂਦੀ ਆ, ਮੀਂਹ ਤਾਂ ਆਉਂਦਾ ਨਹੀਂ। ਅੱਜ ਤਾਂ ਫਟਾਫਟ ਕੰਮ ਕਰੇ ਭੱਜ ਭੱਜ ਸੁਨਾਮ ਵਾਲੇ। ਆ ਗਈ ਉਹ, ਖੜ ਜਾ, ਆ ਗਈ, ਆ ਗਈ। ਹਾਂ, ਚਲੋ ਵਧੀਆ। ਨੇਰੀ ਦੇਖ ਲੈ, ਤਿੰਨ ਵਾਰ ਝਾੜੂ ਲਾਤਾ। ਲੈ ਮੈਨੂੰ ਵੀ ਦੇ ਦੋ ਪੀਣ ਨੂੰ ਥੋੜਾ ਜਿਹਾ, ਮੈਂ ਤਾਂ ਆਪ ਮਰਨ ਵਾਲੀ ਹੋਈ ਪਈ ਆਂ। ਲੈ ਦਾਲ ਧਰੀਏ, ਜਮੀ ਅੱਧੀ ਰਾਤ ਹੋ ਜੂ ਹੁਣ ਤਾਂ। ਅੰਦਰ ਹੀ ਧਰਨੀ ਪਊ, ਬਾਹਰੇ ਤਾਂ ਹਵਾ ਚੱਲਦੀ ਹੈ। ਕਿਤੇ ਮੰਮੀ ਮੀਂਹ ਆ ਜੂ ਹੁਣ, ਕੀ ਕਰੀ ਜਾਂਦਾ ਗੈਰੀ?
ਚੱਕਣ ਲਈ ਤੇ
ਤੈਂ ਵੀ ਨਾ
ਕਿਨੇ
ਦੇ ਠੰਡਾ ਦੇ ਡੈਡੀ ਤੇਰੇ ਮੂੰਹ ਮਸ ਭੁੱਲਿਆ ਯਾਰ।
ਹੋਰ ਉਹਦਾ ਰੇੜੀਆਂ ਚੱਕ ਚੱਕ ਭੱਜ ਗਏ ਸਾਰੇ।
ਦਾਈ ਵਾਲਾ ਵੀ ਨੀ ਉੱਥੇ। ਹਾਂ, ਕਦੋਂ ਉਹਨੂੰ ਟੇਲਰ ਨੂੰ ਫੜਾ ਕੇ ਆਇਆ, ਮੈਂ ਕਿਹਾ ਤੂੰ ਡਾਕਟਰ ਫੜਾ ਦੀ ਉਹਨੂੰ ਦਾਈ ਕਰ। ਨੇਰੀ ਕਰਕੇ ਸਾਰੇ ਭੱਜ ਗਏ। ਇਹ ਤਾਂ ਹੁਣ ਆਈ ਕਰੂ।
ਸੈਫੀ ਤੇ ਲੱਕੀ ਬਾਰੇ ਬੌਲ ਚੱਕੀ ਫਿਰਤੇ ਦੀ।
ਉਹ ਦੇਖ ਸਾਨੂੰ ਸਕੂਟਰ ਤੇ ਬੈਠੇ ਨੂੰ ਭੌਂਕ ਕੇ ਭੱਜ ਗਿਆ, ਭੱਜ ਗਿਆ ਓਏ। ਦੇਖੋ ਜੀ, ਸੱਤ ਸਾਢੇ ਸੱਤ ਹੋ ਗਏ, ਆਪਾਂ ਨੇ ਸਬਜ਼ੀ ਧਰ ਲਈ ਚੁੱਲ੍ਹੇ ਤੇ ਚੌਲਿਆਂ ਦੀ, ਮੈਂ ਚੀਰ ਕੇ ਗਈ ਤੀ, ਕਣੀਆਂ ਪੈਣ ਲੱਗ ਗਈਆਂ। ਵਧੀਆ ਮੌਸਮ ਠੰਡਾ ਹੋ ਗਿਆ, ਰੱਬ ਨੇ ਬਹੁਤ ਜ਼ਿਆਦਾ ਉਹ ਕਰ ਰੱਖਿਆ ਤੀ। ਚੱਲ ਇੰਨੇ ਕੁ ਨਾਲ ਹੀ ਠੰਡ ਹੋ ਗਈ ਹਨਾ, ਬਹੁਤ ਬੁਰਾ ਹਾਲ ਹੋਇਆ ਪਿਆ ਤੀ। ਮੈਂ ਪੱਟੀ ਲਾ ਕੇ ਸੁਨਾਮ ਜਾਈ, ਹੁਣ ਮੇਰੀ ਲੱਤ ਉਦੋਂ ਵੀ ਜ਼ਿਆਦਾ ਦੁਖਣ ਲੱਗੀ, ਮੱਚੀ ਜਾਂਦਾ ਜਿੱਥੋਂ ਉਹਨਾਂ ਨੇ ਬਲੱਡ ਕੱਢਿਆ ਤੀ, ਜ਼ਖਮ ਹੋਇਆ ਪਿਆ। ਚਲੋ ਜੀ ਵਧੀਆ ਇੰਨੀ ਕੁ ਠੰਡ ਹੋ ਗਈ, ਰੱਬ ਨੇ ਮਾੜਾ ਜਿਹਾ ਬਾਹਲਾ ਬੁਰਾ ਹਾਲ ਹੋਇਆ ਪਿਆ ਤੀ। ਥੋੜ੍ਹੇ ਨੇ ਇੱਥੇ ਘੱਟ ਦਿੰਦੀਆਂ ਨੇ ਫਰਸ਼ ਤੇ, ਉੱਧਰ ਜ਼ਿਆਦਾ ਨੇ। ਚਲੋ ਠੰਡ ਹੋ ਗਈ। ਕਰੇ ਆਪਾਂ ਕੱਲ੍ਹ ਨੂੰ ਸੂਟਾਂ ਦੇ ਬਲੌਗ ਨਾਲ ਮਿਲਾਂਗੇ ਜੀ, ਅੱਜ ਟਾਈਮ ਨਹੀਂ ਲੱਗਿਆ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।